ਸਵੇਰ ਸਵੇਰ ਦਾ ਨਾਸ਼ਤਾ ਟੇਸਟੀ ਹੋਣ ਦੇ ਨਾਲ ਨਾਲ ਹੈਲਦੀ ਵੀ ਹੋਵੇ, ਇਸ ਤੋਂ ਵਧੀਆ ਕੁਝ ਹੋ ਹੀ ਨਹੀਂ ਸਕਦਾ। ਤੇ ਅੱਜ ਆਪਾਂ ਬਣਾਇਆ ਮਜ਼ੇਦਾਰ ਜਿਹਾ ਚੀਲਾ, ਤੇ ਕਿਸ ਚੀਜ਼ ਤੋਂ ਤਿਆਰ ਕੀਤਾ ਉਹਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਤੇ ਟੇਸਟੀ ਇੰਨਾ ਜ਼ਿਆਦਾ ਹੈ ਕਿ ਬੱਚੇ ਬਾਰ-ਬਾਰ ਇਹਦੀ ਡਿਮਾਂਡ ਕਰਨਗੇ, ਕਿਉਂਕਿ ਇਹਦੇ ਨਾਲ ਪੇਟ ਭਰ ਜੂਗਾ ਪਰ ਮਨ ਨਹੀਂ। ਇਹ ਚੀਲਾ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਲਵਾਂਗੇ ਆਪਾਂ ਇੱਕ ਪਿਆਜ਼, ਜਿਹਨੂੰ ਬਿਲਕੁਲ ਬਰੀਕ ਤੁਸੀਂ ਕੱਟ ਲੈਣਾ। ਉਸ ਤੋਂ ਬਾਅਦ ਆਪਾਂ ਆਪਣੀ ਮਰਜ਼ੀ ਦੀਆਂ ਲੈ ਲਈਆਂ ਸਬਜ਼ੀਆਂ, ਜਿਹਦੇ ਵਿੱਚ ਆਪਾਂ ਲਈ ਸ਼ਿਮਲਾ ਮਿਰਚ, ਟਮਾਟਰ, ਦੋ ਹਰੀਆਂ ਮਿਰਚਾਂ ਤੇ ਫਿਰ ਲਿਆ ਆਪਾਂ ਹਰਾ ਹਰਾ ਧਨੀਆ। ਸਾਰੀਆਂ ਚੀਜ਼ਾਂ ਨੂੰ ਕੱਟ ਕੇ ਇੱਕ ਸਾਈਡ ਤੇ ਰੱਖ ਲਾਂਗੇ। ਇੱਕ ਗਾਜਰ ਨੂੰ ਆਪਾਂ ਗ੍ਰੇਟ ਕਰ ਲਿਆ, ਕਿਉਂਕਿ ਗਾਜਰ ਹੈ ਜਿਹੜੀ ਕੱਟੀ ਮੋਟੀ ਜਾਊਗੀ ਤੇ ਉਹ ਛੇਤੀ ਨਹੀਂ ਬਣਨਾ। ਤੇ ਚਿੱਲਾ ਜਿਹੜਾ ਆਪਾਂ ਕੋਰਨ ਤੋਂ ਤਿਆਰ ਕੀਤਾ, ਯਾਨੀ ਕਿ ਛੱਲੀ, ਜਿਹਨੂੰ ਆਪਾਂ ਭੁੰਨ ਕੇ ਆਮ ਹੀ ਖਾਂਦੇ ਆ। ਚਾਹੇ ਤਾਂ ਇਹਨੂੰ ਤੁਸੀਂ ਹੱਥਾਂ ਦੇ ਨਾਲ ਇਹਦੇ ਦਾਣਿਆਂ ਨੂੰ ਕੱਢ ਲਿਓ, ਪਰ ਆਪਾਂ ਇਹਨੂੰ ਨਾਈਫ ਦੇ ਨਾਲ ਕੱਢਾਂਗੇ, ਇਹਦੇ ਨਾਲ ਬਹੁਤ ਜਲਦੀ ਵਿੱਚ ਨਿਕਲ ਜਾਣਗੇ। ਸਾਰੇ ਦਾਣਿਆਂ ਨੂੰ ਕੱਢ ਕੇ ਆਪਾਂ ਇੱਕ ਸਾਈਡ ਤੇ ਰੱਖ ਲਿਆ। ਡੇਢ ਕੁ ਛੱਲੀ ਦੀ ਆਪਾਂ ਇਹਦੇ ਵਿੱਚ ਵਰਤੋਂ ਕੀਤੀ ਹੈ। ਇਹਦੇ ਨਾਲ ਹੀ ਇਹਦੇ 4 ਤੋਂ 5 ਚੀਲੇ ਬਣ ਕੇ ਤਿਆਰ ਹੋ ਜਾਣਗੇ। ਬਹੁਤ ਤਰ੍ਹਾਂ ਦੇ ਚੀਲੇ ਆ ਜਿਹੜੇ ਤੁਸੀਂ ਬਣਾ ਕੇ ਖਾਂਦੇ ਹੀ ਹੋਵੋਗੇ, ਪਰ ਇੱਕ ਵਾਰੀ ਇਹ ਚੀਲਾ ਬਣਾ ਕੇ ਜ਼ਰੂਰ ਖਾਇਓ, ਕਿਉਂਕਿ ਛੱਲੀ ਆਮ ਹੀ ਮਿਲ ਜਾਂਦੀ ਹੈ ਤੇ ਇਹਦਾ ਸਵਾਦ ਹੈ ਜਿਹੜਾ ਵੱਖਰਾ ਹੀ ਆਊਗਾ। ਸਾਰੇ ਇਹਦੇ ਦਾਣਿਆਂ ਨੂੰ ਆਪਾਂ ਇੱਕ ਜੱਗ ਵਿੱਚ ਪਾ ਲਿਆ। ਅੱਧਾ ਇੰਚ ਦਾ ਟੁਕੜਾ ਲਿਆ ਅਦਰਕ ਦਾ ਤੇ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਇਹਦੇ ਵਿੱਚ ਇੱਥੇ ਚਾਹੋ ਤਾਂ ਤੁਸੀਂ ਹਰੀ ਮਿਰਚ ਨੂੰ ਵੀ ਨਾਲ ਹੀ ਗ੍ਰਾਈਂਡ ਕਰ ਸਕਦੇ ਹੋ, ਕਿਉਂਕਿ ਕਈ ਵਾਰ ਬੱਚੇ ਹਰੀ ਮਿਰਚ ਕੱਟੀ ਹੋਈ ਨਹੀਂ ਖਾਂਦੇ। 2 ਮਿੰਟ ਲਗਾਤਾਰ ਗ੍ਰਾਈਂਡ ਕਰਨ ਤੋਂ ਬਾਅਦ ਇਹਦਾ ਸਮੂਥ ਜਿਹਾ ਆਪਾਂ ਪੇਸਟ ਤਿਆਰ ਕਰ ਲਿਆ। ਫਿਰ ਤੁਸੀਂ ਕੋਈ ਵੀ ਭਾਂਡਾ ਲੈ ਲਿਓ ਤੇ ਉਹਦੇ ਵਿੱਚ 2 ਚਮਚ ਭਰ ਕੇ ਪਾ ਦਿਓ ਸੂਜੀ ਦੇ। ਸੂਜੀ ਬਰੀਕ ਹੋਵੇ ਚਾਹੇ ਮੋਟੀ ਹੋਵੇ, ਕੋਈ ਗੱਲ ਨਹੀਂ। ਫਿਰ ਜ਼ਰੂਰਤ ਮੁਤਾਬਕ ਉਹਦੇ ਵਿੱਚ ਪਾਣੀ ਪਾਇਓ, ਜਿਹਦੇ ਵਿੱਚ ਉਹ ਚੰਗੀ ਤਰ੍ਹਾਂ ਭਿੱਜ ਜੇ, ਤਾਂ ਕਿ 10 ਮਿੰਟ ਆਪਾਂ ਇਹਨੂੰ ਰੈਸਟ ਤੇ ਰੱਖੀਏ, ਇਹ ਚੰਗੀ ਤਰ੍ਹਾਂ ਫੁੱਲ ਜੇ। ਉਸ ਤੋਂ ਬਾਅਦ 10 ਮਿੰਟਾਂ ਬਾਅਦ ਆਪਾਂ ਇਹਦੇ ਵਿੱਚ ਤਿਆਰ ਕੀਤਾ ਹੋਇਆ ਪੇਸਟ ਮਿਕਸ ਕਰ ਦਾਂਗੇ। 3-4 ਸਪੂਨ ਪਾਣੀ ਦੇ ਪਾ ਕੇ ਜੱਗ ਨੂੰ ਧੋ ਕੇ ਇਸੇ ਵਿੱਚ ਹੀ ਪਾ ਦਾਂਗੇ, ਕਿਉਂਕਿ ਆਪਾਂ ਇਹਨੂੰ ਥੋੜਾ ਜਿਹਾ ਪਤਲਾ ਰੱਖਣਾ, ਹਜੇ ਇਹ ਪੇਸਟ ਹੈ ਜਿਹੜਾ ਬਹੁਤ ਜ਼ਿਆਦਾ ਗਾੜਾ ਹੈਗਾ। ਉਸ ਤੋਂ ਬਾਅਦ ਆਪਾਂ 2 ਚਮਚ ਲਵਾਂਗੇ ਬੇਸਨ ਦੇ। ਬੇਸਨ ਇਹਦੇ ਵਿੱਚ ਵੱਖਰਾ ਹੀ ਸਵਾਦ ਦਿੰਦਾ। ਤੁਸੀਂ ਚਾਹੋ ਤਾਂ ਸੂਜੀ ਦਾ 1 ਚਮਚ ਵਰਤ ਸਕਦੇ ਹੋ, ਪਰ ਬੇਸਨ ਦੇ 2 ਚਮਚੇ ਇਹਦੇ ਵਿੱਚ ਤੁਸੀਂ ਜ਼ਰੂਰ ਪਾਉਣੇ ਆ, ਕਿਉਂਕਿ ਇਹਦੇ ਨਾਲ ਇਹਦਾ ਟੇਸਟ ਹੈ ਜਿਹੜਾ ਲਾਜਵਾਬ ਹੋ ਜਾਂਦਾ। ਫਿਰ ਜ਼ਰੂਰਤ ਮੁਤਾਬਕ ਪਾਇਆ ਪਾਣੀ ਤੇ ਚੰਗੀ ਤਰ੍ਹਾਂ ਵਿਸਕਰ ਨਾਲ ਇਹਨੂੰ ਆਪਾਂ ਮਿਕਸ ਕਰ ਦਾਂਗੇ। ਗੱਠਾਂ ਵਗੈਰਾ ਇਹਦੇ ਵਿੱਚ ਬਿਲਕੁਲ ਨਹੀਂ ਬਣਨੀਆਂ ਚਾਹੀਦੀਆਂ, ਇਸ ਤਰੀਕੇ ਨਾਲ ਮਿਕਸ ਕਰਿਓ। ਫਿਰ ਜ਼ਰੂਰਤ ਮੁਤਾਬਕ ਪਾ ਦਿਓ ਨਮਕ, ਮਿਰਚ, ਹਲਦੀ, ਜਿਹੜੇ ਵੀ ਮਸਾਲੇ ਤੁਹਾਨੂੰ ਵਧੀਆ ਲੱਗਦੇ ਹੋਣ ਉਹ ਪਾਇਓ। ਥੋੜਾ ਜਿਹਾ ਆਪਾਂ ਇਹਦੇ ਵਿੱਚ ਚਾਟ ਮਸਾਲਾ ਵੀ ਪਾਵਾਂਗੇ ਤਾਂ ਕਿ ਇਹ ਚਟਪਟਾ ਜਿਹਾ ਬਣ ਕੇ ਤਿਆਰ ਹੋ ਜੇ। ਸਾਦੇ ਮਸਾਲੇ ਆਪਾਂ ਪਾਏ ਆ। ਅੱਧਾ ਚਮਚ ਪਾਵਾਂਗੇ ਧਨੀਏ ਪਾਊਡਰ ਦਾ, ਥੋੜਾ ਜਿਹਾ ਪਾਵਾਂਗੇ ਆਪਾਂ ਔਰੇਗੈਨੋ। ਤਿੱਖੀ ਮਿਰਚ ਨਹੀਂ ਵਰਤਣੀ ਤਾਂ ਤੁਸੀਂ ਇਹਦੇ ਵਿੱਚ ਸੁੱਕੀਆਂ ਲਾਲ ਮਿਰਚਾਂ ਕੁੱਟ ਕੇ ਪਾ ਦਿਓ, ਯਾਨੀ ਕਿ ਤੁਸੀਂ ਇਹਦੇ ਵਿੱਚ ਚਿੱਲੀ ਫਲੇਕਸ ਵੀ ਪਾ ਸਕਦੇ ਹੋ। ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਜ਼ਰੂਰਤ ਮੁਤਾਬਕ ਪਾਵਾਂਗੇ ਪਾਣੀ ਤੇ ਕੱਟੀਆਂ ਹੋਈਆਂ ਸਾਰੀਆਂ ਸਬਜ਼ੀਆਂ ਨੂੰ ਇਹਦੇ ਵਿੱਚ ਪਾ ਦਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਚੀਲਾ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਹੈ, ਵੀਡੀਓ ਨੂੰ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਤੇ ਮੇਰੇ ਵੀਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਸਾਰੀਆਂ ਸਬਜ਼ੀਆਂ ਨੂੰ ਇਹਦੇ ਵਿੱਚ ਮਿਕਸ ਕਰਨ ਤੋਂ ਬਾਅਦ ਤੁਸੀਂ ਇੱਥੇ ਦੇਖ ਲੈਣਾ ਇਹ ਕਿੰਨਾ ਜ਼ਿਆਦਾ ਗਾੜ੍ਹਾ ਤੇ ਕਿੰਨਾ ਕੁ ਪਤਲਾ ਹੈ, ਕਿਉਂਕਿ ਪਹਿਲਾਂ ਆਪਾਂ ਜ਼ਿਆਦਾ ਪਾਣੀ ਨਹੀਂ ਪਾਇਆ। ਜਦੋਂ ਵੀ ਪਾਇਆ, ਇੱਕ ਇੱਕ ਦੋ ਦੋ ਸਪੂਨ ਕਰਕੇ ਤੁਸੀਂ ਪਾਉਣਾ ਹੈਗਾ। ਫਿਰ ਜ਼ਰੂਰਤ ਮੁਤਾਬਕ ਪਾਣੀ ਪਾ ਲਿਓ ਜਿੰਨੇ ਵਿੱਚ ਤੁਸੀਂ ਇਹਨੂੰ ਤਿਆਰ ਕਰੋ। ਉਸ ਤਰੀਕੇ ਦਾ ਪੇਸਟ ਤਿਆਰ ਕਰਕੇ ਆਪਾਂ ਇੱਕ ਸਾਈਡ ਤੇ ਰੱਖ ਦਾਂਗੇ। ਫਿਰ ਲੈ ਲਿਓ ਤੁਸੀਂ ਕੋਈ ਵੀ ਤਵਾ। ਜੇ ਤੁਹਾਡਾ ਤਵਾ ਸਿੰਪਲ ਹੈ, ਮਤਲਬ ਲੋਹੇ ਵਾਲਾ, ਤਾਂ ਉਹਦੇ ਵਿੱਚ ਤੇਲ ਥੋੜਾ ਜਿਹਾ ਜ਼ਿਆਦਾ ਲਊਗਾ, ਪਰ ਆਪਾਂ ਨੋਨ ਸਟਿਕ ਤਵਾ ਲਿਆ, ਉਹ ਤੇ ਥੋੜਾ ਜਿਹਾ ਤੇਲ ਪਾ ਕੇ ਕਿਸੇ ਵੀ ਟਿਸ਼ੂ ਪੇਪਰ ਨਾਲ ਚੰਗੀ ਤਰ੍ਹਾਂ ਸਾਰੇ ਤੇ ਲਗਾ ਦਾਂਗੇ। ਜ਼ਿਆਦਾ ਤੇਲ ਦੀ ਇਹਦੇ ਵਿੱਚ ਕੋਈ ਜ਼ਰੂਰਤ ਨਹੀਂ। ਫਿਰ ਇੱਕ ਕੜਛੀ ਭਰ ਕੇ ਇਹਦੇ ਉੱਪਰ ਪਾ ਦਾਂਗੇ, ਕਿਉਂਕਿ ਮੇਰਾ ਸਪੂਨ ਹੈ ਜਿਹੜਾ ਛੋਟਾ ਹੈ, ਇਸ ਲਈ ਆਪਾਂ ਦੋ ਪਾਏ ਹੈ। ਤੁਸੀਂ ਕੋਈ ਵੱਡੀ ਕੜਛੀ ਨਾਲ ਦੇ ਹਿਸਾਬ ਨਾਲ ਵੀ ਪਾ ਸਕਦੇ ਹੋ। ਫਿਰ ਇਹਨੂੰ ਪਤਲਾ ਪਤਲਾ ਜਿਹਾ ਫੈਲਾ ਦਿਓ, ਕਿਉਂਕਿ ਜਿੰਨਾ ਪਤਲਾ ਬਣਾਓਗੇ ਓਨਾ ਜ਼ਿਆਦਾ ਬਣ ਕੇ ਤਿਆਰ ਹੋ ਜਾਊਗਾ। ਤਵੇ ਨੂੰ ਆਪਾਂ ਇੱਧਰ ਉੱਧਰ ਘੁਮਾ ਕੇ ਪਕਾ ਲਿਆ। ਜੇ ਜਲਦੀ ਪਕਾਉਣਾ ਹੋਵੇ ਤਾਂ 1 ਮਿੰਟ ਲਈ ਉੱਪਰੋਂ ਢੱਕ ਦਿਓ। ਉਸ ਤੋਂ ਬਾਅਦ ਜਦੋਂ ਹੀ ਇਹਨੂੰ ਪਲਟੋਗੇ ਤੇ ਬਹੁਤ ਹੀ ਮਜ਼ੇਦਾਰ ਜਿਹੜਾ ਚੀਲਾ ਬਣ ਕੇ ਤਿਆਰ ਹੋਊਗਾ। ਬਿਲਕੁਲ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਤੁਸੀਂ ਆਮਲੇਟ ਵਗੈਰਾ ਬਣਾਇਆ ਹੋਵੇ। ਇਹਦੇ ਵਿੱਚ ਤੁਸੀਂ ਦੇਸੀ ਘਿਓ ਦੀ ਵੀ ਵਰਤੋਂ ਕਰ ਸਕਦੇ ਹੋ, ਤੇਲ ਪਾਉਣਾ ਜ਼ਰੂਰੀ ਨਹੀਂ। ਹੋਰ ਹੈਲਦੀ ਬਣਾਉਣਾ ਹੋਵੇ ਤਾਂ ਹਲਕਾ ਜਿਹਾ ਤਵੇ ਤੇ ਦੇਸੀ ਘਿਓ ਲਗਾ ਦਿਓ। ਬਹੁਤ ਹੀ ਮਜ਼ੇਦਾਰ ਚੀਲਾ ਹੈ ਜਿਹੜਾ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਤੇ ਟੇਸਟ ਇਹਦਾ ਲਾਜਵਾਬ ਹੋਊਗਾ। ਸਵੇਰ ਦੇ ਨਾਸ਼ਤੇ ਵਿੱਚ ਇਹਨੂੰ ਤੁਸੀਂ ਗ੍ਰੀਨ ਸੌਸ ਜਾਂ ਰੈੱਡ ਸੌਸ ਨਾਲ ਜਦੋਂ ਹੀ ਬੱਚਿਆਂ ਨੂੰ ਦਿਓਗੇ ਤਾਂ ਮੰਗ ਮੰਗ ਕੇ ਖਾਣਗੇ। ਬਾਕੀ ਤੁਸੀਂ ਸਕੂਲ ਵਾਲੇ ਟਿਫਨ ਵਿੱਚ ਵੀ ਇਹਨੂੰ ਦੇ ਸਕਦੇ ਹੋ, ਬੜੀ ਆਸਾਨੀ ਨਾਲ ਇਹ ਪੈਕ ਹੋਊਗਾ। ਉਸੇ ਤਰ੍ਹਾਂ ਹੀ ਇਹ ਸੌਫਟ ਰਹੂਗਾ ਜਦੋਂ ਤੱਕ ਬੱਚੇ ਖਾਣਗੇ। ਬਹੁਤ ਜ਼ਿਆਦਾ ਮਜ਼ੇਦਾਰ ਬਣਦਾ, ਟਰਾਈ ਕਰਕੇ ਜ਼ਰੂਰ ਦੇਖਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।